ਜਦੋਂ ਕਿਤੇ ਵੀ ਕੋਈ ਕੁਦਰਤੀ ਆਫਤ ਆਵੇ ਉਥੇ ਸਿੱਖ ਕੌਮ ਪਹਿਲੀ ਕਤਾਰ ਵਿੱਚ ਲੋਕਾਂ ਦੇ ਮਦਦ ਲਈ ਅੱਗੇ ਆਉਂਦੀ ਹੈ ਜਿੱਥੇ ਪੰਜਾਬ ਵਿੱਚ ਕਈ ਜ਼ਿਲ੍ਹੇ ਪ੍ਰਸਾਦ ਦੇ ਕਾਰਨ ਹੜ੍ਹ ਦੀ ਲਪੇਟ ਵਿੱਚ ਆ ਚੁੱਕੇ ਹਨ ਉਹਨਾਂ ਦੀ ਮਦਦ ਲਈ ਜਿੱਦੇ ਪੰਜਾਬ ਸਰਕਾਰ ਤਾਂ ਕੰਮ ਕਰ ਹੀ ਰਹੀ ਹੈ ਉਥੇ ਪ੍ਰਭਾਸਰਾ ਸੰਸਥਾ ਤੇ ਭਾਈ ਸ਼ਮਸ਼ੇਰ ਸਿੰਘ ਦੀ ਗਵਾਈ ਹੇਠ ਟੀਮਾਂ ਕਈ ਬਣਾ ਕੇ ਉਥੇ ਭੇਜੀਆਂ ਗਈਆਂ ਹਨ ਕਿ ਉਹ ਆਪਣੀਆਂ ਕਿਸ਼ਤੀਆਂ ਰਾਹੀਂ ਲੋਕਾਂ ਨੂੰ ਰਾਸ਼ਨ ਦੇ ਰਹੀਆਂ ਹਨ ਅਤੇ ਨਾਲ ਡਾਕਟਰਾਂ ਦੀਆਂ ਟੀਮਾਂ ਵੀ ਨਾਲ ਹਨ ਦੇ ਨਾਲ ਦਵਾਈਆਂ ਵੀ ਦੇ ਰਹੇ ਹਨ ਲਾਈਫ ਕਰ ਰਹੇ ਹਨ ਬੜੀ ਮਸ਼ੱਦੀ ਨਾਲ ਉਥੇ ਟੀਮਾਂ ਪੂਰੀ ਤਰ੍ਹਾਂ ਸਰਗਮ ਹੋ ਚੁੱਕੀਆਂ ਹਨ ਆ ਤੁਹਾਨੂੰ ਦਿਖਾਣੇ ਆ ਮੌਕੇ ਦੇ ਤੇ ਤਸਵੀਰਾਂ ਪ੍ਰਵਾਸ ਰਕ ਟੀਮਾਂ ਵੱਲੋਂ ਕਿਸ ਤਰ੍ਹਾਂ ਲੋਕਾਂ ਦੀ ਮਦਦ ਕੀਤੀ ਜਾ ਰਹੀ ਹੈ ਤੇ ਲੋਕਾਂ ਨੂੰ ਬਚਾਇਆ ਜਾ ਰਿਹਾ ਕੋਈ ਮੁਹਾਲੀ ਤੋਂ ਮੈਂ ਹਰੀਸ਼ ਪਟਲਾ ਬਹੁਤ ਬਹੁਤ ਧੰਨਵਾਦ ਬਾਪੂ ਜੀ ਦਾ ਜਿਨ੍ਹਾਂ ਨੇ ਚਾਹ ਦੇ ਲੰਗਰਾਂ ਦੀ ਸੇਵਾ ਕੀਤੀ ਆ ਕੋਈ ਗੱਲ ਨਹੀਂ ਭਰਾਵਾਂ ਦਾ ਕੋਈ ਚੰਗਾ ਹਾਂਜੀ ਸੋਲ ਬਾਪੂ ਜੀ ਬាទ ਠੀਕ ਸਾਹ ਕਿਸ ਤਰ੍ਹਾਂ ਦੀ ਮਦਦ ਆ ਰਹੀ ਹੈ ਇੱਥੇ ਮਦਦ ਦੇਖੇ ਹਜੇ ਤੱਕ ਤਾਂ ਕੋਈ ਨਹੀਂ ਆ ਰਹੀ ਜੀ ਆ ਨਹੀਂ ਰਹੀ ਅਜੇ ਤੱਕ ਕੋਈ ਨਹੀਂ ਆ ਰਹੀ ਉਥੇ ਪਿਛਾਂ ਪਿਛਾਈ ਮੁਰ ਜਾਂਦੇ ਆ ਚਾਰ ਚੁਰ ਜੇ ਲਿਆਉਂਦੇ ਆ ਕੋਈ ਸਰਕਾਰ ਨੂੰ ਚਾਹੀਦਾ ਕੋਈ ਇਹਦਾ ਸਾਡਾ ਖਰਾਬਾ ਆਦਾ ਵੀ ਸਾਡੇ ਤੋਂ ਪਹਿਲਾਂ ਕੋਈ ਆਈ ਨਹੀਂ ਬੋੜ ਨਾ ਕੋਈ ਨਹੀਂ ਇਥੇ ਕੋਈ ਬੋੜੇ ਪਿਛੇ ਪਿਛੇ ਵੰਡਿਆ ਜਾਂਦਾ ਵਾ ਅੱਛਾ ਅੱਗੇ ਉਧਰ ਜਿੰਨਾ ਨਹੀਂ ਕੋਈ ਗੱਲ ਹੈ ਜੀ ਜਿਹੜੇ ਅੱਗੇ ਵਾਲੇ ਘਰ ਹੈਗੇ ਨਾ ਮਤਲਬ ਜਿਹੜੇ ਅੰਦਰ ਆ ਜਾਂਵਾ ਮਤਲਬ ਆ ਵੀ ਇਹ ਇਹਦਾ ਬੰਦੇ ਦਾ ਐਡਰੈਸ ਦੇਖੋ ਬੰਦਾ ਕਿੱਥੇ ਰਹਿੰਦਾ ਵਾ ਠੀਕ ਰਹਿੰਦਾ ਵਾ ਉਹ ਕਰਕੇ ਉਹਦੇ ਨਾਲ ਇਹ ਸਦਾ ਕਰਨ ਐਵੇਂ ਉੱਥੇ ਫੜਾ ਕੇ ਤੋ ਜਿੰਦੇ ਬੰਦੇ ਉਧਰ ਦੇ ਹੁੰਦੇ ਨਾ ਉਹਨਾਂ ਦਾ ਕੋਈ ਨੁਕਸਾਨ ਨਾ ਹੋਈ ਇਧਰ ਆਇਆ ਨਾ ਗਿਆ ਉਹ ਲੈ ਲਈਏ ਤੇ ਤੁਹਾਡੇ ਕਹਿਣ ਦਾ ਮਤਲਬ ਲੋਡ ਵਾਂਦ ਨੂੰ ਮੇਲਾ ਚਾ ਲੋਡ ਵਾਂਦ ਨੂੰ ਮੈਣਾ ਚਾਹਦਾ ਵੀ ਸਹੀ ਬੰਦਾ ਇੱਥੇ ਰਹਿੰਦਾ ਵਾ ਪਿੰਡ ਕਿਹੜਾ ਈ ਪਿੰਡ ਘੜਕਾ ਵਾ ਉਤਰਾ ਤੋਂ ਮੱਡ ਬੰਦੂ ਚਲੀਦਾ ਮੇਰਾ ਇੱਥੇ ਪਿੰਡ ਹਾਂਜੀ ਠੀਕ ਆ ਬਾਪੂ ਜੀ ਬਹੁਤ ਬਹੁਤ ਧੰਨਵਾਦ ਤੁਹਾਡਾ ਗੁਰੂ ਮਹਾਰਾਜ ਕਿਰਪਾ ਕਰੇ ਪਾਣੀ ਛੇਤੀ ਤੁਹਾਡਾ ਥੱਲੇ ਆਵੇ ਜੀ ਤੇ ਮਾਲ ਅੰਦਰ ਤੁਹਾਡਾ ਆ ਜਾਵੇ ਧਾਰ ਉਹਦੇ ਸਰਕਾਰ ਹੋਰ ਪਰਿਵਾਰ ਕਿੱਥੇ ਆ ਜੀ ਫਿਰ ਪਰਿਵਾਰ ਤੂੰ ਸੱ ਇਕੱਲੇ ਹੋ ਇਥੇ ਆ ਮੈਂ ਵੀ ਚਲੇ ਜਾਨਾ ਗਿਆ ਯਾਰ ਵਾਹਿਗੁਰੂ ਵਾਹਿਗੁਰੂ ਆਪਣਾ ਟਰੈਕਟਰ ਲਿਆ ਹੋਏ ਚ ਕਹਿੰਦੇ ਨੇ ਕਿਤੇ ਵੀ ਕੋਈ ਕੁਦਰਤੀ ਆਫਤ ਆਵੇ ਉਥੇ ਸਿੱਖ ਕੌਮ ਪਹਿਲੀ ਕਤਾਰ ਵਿੱਚ ਲੋਕਾਂ ਦੇ ਮਦਦ ਲਈ ਅੱਗੇ ਹੁੰਦੀ ਹੈ ਜਿੱਥੇ ਪੰਜਾਬ ਵਿੱਚ ਕਈ ਜ਼ਿਲ੍ਹੇ ਪ੍ਰਸਾਦ ਦੇ ਕਾਰਨ ਹੜ੍ਹ ਦੀ ਲਪੇਟ ਵਿੱਚ ਆ ਚੁੱਕੇ ਹਨ ਉਹਨਾਂ ਦੀ ਮਦਦ ਲਈ ਜਿੱਦੇ ਪੰਜਾਬ ਸਰਕਾਰ ਤਾਂ ਕੰਮ ਕਰ ਹੀ ਰਹੀ ਹੈ ਉਥੇ ਪ੍ਰਭਾਸਰਾ ਸੰਸਥਾ ਤੇ ਭਾਈ ਸ਼ਮਸ਼ੇਰ ਸਿੰਘ ਦੀ ਗਵਾਈ ਹੇਠ ਟੀਮਾਂ ਕਈ ਬਣਾ ਕੇ ਉਥੇ ਭੇਜੀਆਂ ਗਈਆਂ ਹਨ ਉਹ ਰਮਲੇ ਕਿਸਤੀਆਂ ਰਹੀ ਲੋਕਾਂ ਨੂੰ ਰਾਸ਼ਨ ਦੇ ਰਹੀਆਂ ਹਨ ਅਤੇ ਨਾਲ ਡਾਕਟਰਾਂ ਦੀ ਟੀਮਾਂ ਵੀ ਨਾਲ ਹਨ ਤੇ ਨਾਲ ਦਵਾਈਆਂ ਵੀ ਦੇ ਰਹੇ ਹਨ ਲਾਈਫ ਕਰ ਰਹੇ ਹਨ ਬੜੀ ਮਸ਼ੱਦੀ ਨਾਲ ਉਥੇ ਟੀਮਾਂ ਪੂਰੀ ਤਰ੍ਹਾਂ ਸਰਗਮ ਹੋ ਚੁੱਕੀਆਂ ਹਨ ਆ ਤੁਹਾਨੂੰ ਦਿਖਾਣੇ ਆ ਮੌਕੇ ਦੇ ਕਿ ਤਸਵੀਰਾਂ ਪ੍ਰਵਾਸਰਕ ਟੀਮਾਂ ਵੱਲੋਂ ਕਿਸ ਤਰ੍ਹਾਂ ਲੋਕਾਂ ਦੀ ਮਦਦ ਕੀਤੀ ਜਾ ਰਹੀ ਹੈ ਤੇ ਲੋਕਾਂ ਨੂੰ ਬਚਾਇਆ ਜਾ ਰਿਹਾ ਹੈ ਕੋਈ ਮੁਹਾਲੀ ਤੋਂ ਮੈਂ ਹਰੀਸ਼ ਬਠਲਾ ਬਹੁਤ ਬਹੁਤ ਧੰਨਵਾਦ ਬਾਪੂ ਜੀ ਦਾ ਯਾਦ ਨਾ ਜਿਆਦੇ ਲੰਗਰਾਂ ਦੀ ਸੇਵਾ ਕੀਤੀ ਆ ਕੋਈ ਗੱਲ ਨਹੀਂ ਭਰਾਵਾਂ ਦਾ ਕੋਈ ਚੰਗਾ ਹਾਂਜੀ ਹੋਰ ਬਾਪੂ ਜੀ ਵਾ ਠੀਕ ਠਾਕ ਕਿਸ ਤਰ੍ਹਾਂ ਦੀ ਮਦਦ ਆ ਰਹੀ ਹੈ ਇੱਥੇ ਮਦਦ ਦੇਖੇ ਹਜੇ ਤੱਕ ਤਾਂ ਕੋਈ ਨਹੀਂ ਆ ਰਹੀ ਆ ਨਹੀਂ ਰਹੀ ਅੱਜ ਤੱਕ ਕੋਈ ਨਹੀਂ ਆ ਰਹੀ ਉਥੇ ਪਿਛਾਂ ਪਿਛਾਈ ਮੁਰ ਜਾਂਦੇ ਆ ਚਾਰ ਚੁਰ ਜੇ ਲਿਆਉਂਦੇ ਆ ਕੋਈ ਸਰਕਾਰ ਨੂੰ ਚਾਹੀਦਾ ਕੋਈ ਇਹਦਾ ਸਾਡਾ ਖਰਾਬਾ ਆਦਾ ਬਈ ਸਾਡੇ ਤੋਂ ਪਹਿਲਾਂ ਕੋਈ ਆਈ ਨਹੀਂ ਵੋਟ ਨਾ ਕੋਈ ਨਹੀਂ ਇਥੇ ਕੋਈ ਬੌੜੇ ਪਿੱਛੇ ਪਿੱਛੇ ਵੰਡਿਆ ਜਾਂਦਾ ਵਾ ਅੱਛਾ ਅੱਗੇ ਉਧਰ ਜਿੰਦਾ ਨਹੀਂ ਕੋਈ ਗੱਲ ਹੈ ਜੀ ਜਿਹੜੇ ਅੱਗੇ ਵਾਲੇ ਘਰ ਹੈਗੇ ਨਾ ਮਤਲਬ ਜਿਹੜੇ ਦਰਿਆ ਦੇ ਮਤਲਬ ਆ ਵੀ ਇਹ ਇਹਦਾ ਬੰਦੇ ਦਾ ਡਰੈਸ ਦੇਖੋ ਬੰਦਾ ਕਿੱਥੇ ਰਹਿੰਦਾ ਵਾ ਠੀਕ ਰਹਿੰਦਾ ਵਾ ਉਹ ਕਰਕੇ ਉਹਦੇ ਨਾਲ ਇਹ ਸਦਾ ਕਰਨ ਐਵੇਂ ਉੱਥੇ ਫੜਾ ਕੇ ਤੋ ਜਿੰਦੇ ਬੰਦੇ ਉਧਰ ਦੇ ਹੁੰਦੇ ਨਾ ਉਹਨਾਂ ਦਾ ਕੋਈ ਨੁਕਸਾਨ ਨਾ ਹੋਈ ਇਧਰ ਆਇਆ ਨਾ ਗਿਆ ਉਹ ਲੈ ਲਈ ਜਾਂਦੇ ਹੁਣ ਤੁਹਾਡੇ ਕਹਿਣ ਦਾ ਮਤਲਬ ਲੋਡ ਵੰਦ ਨੂੰ ਮੇਲਾ ਚਾਹੀਦਾ ਲੋਡ ਵੰਦ ਨੂੰ ਮੇਲਾ ਚਾਹੀਦਾ ਵੀ ਸਹੀ ਬੰਦਾ ਇੱਥੇ ਰਹਿੰਦਾ ਵਾ ਪਿੰਡ ਕਿਹੜਾ ਜੀ ਪਿੰਡ ਘਟਕਾ ਵਾ ਉਧਰ ਤੋਂ ਮੱਡ ਬੰਦੂ ਜਦੀ ਦਾ ਮੇਰਾ ਇੱਥੇ ਪਿੰਡ ਹਾਂਜੀ ਠੀਕ ਆ ਬਾਪੂ ਜੀ ਬਹੁਤ ਬਹੁਤ ਧੰਨਵਾਦ ਜੀ ਗੁਰੂ ਮਾਰਾ ਕਿਰਪਾ ਕਰੇ ਪਾਣੀ ਛੇਤੀ ਤੁਹਾਡਾ ਥੱਲੇ ਆਵੇ ਜੀ ਤੇ ਮਾਂਡ ਡੰਗਰ ਤੁਹਾਡਾ ਆ ਜਾਵੇ ਘਰ ਉਹਦੇ ਸਰਕਾਰ ਹੋਰ ਪਰਿਵਾਰ ਕਿੱਥੇ ਹੈ ਜੀ ਫਿਰ ਪਰ ਤੂੰ ਸੱਲੇ ਹੋ ਇਥੇ ਆ ਮੈਂ ਵੀ ਚਲੇ ਜਾਣਾ ਕਯਾ ਯਾਰ ਵਾਹਿਗੁਰੂ ਵਾਹਿਗੁਰੂ ਆਪਣਾ ਟ੍ਰੈਕਟਰ ਲਿਆ ਹੋਏ ਚ